ਲਓ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਆਹ ਬਾਈ ਨੂੰ ਅਸੀਂ ਜੁਰਮਾਨਾ ਲਾ ਰਹੇ ਹਾਂ ਜੀ। ਤੇ ਆਹ ਬਕੈਨ ਲਾਈ ਸੀ ਤੇ ਇਹ ਕਿਤੇ ਪੈਰ ਹੈ, ਕਿਵੇਂ ਘਾਹ ਵੱਢਣ ਲੱਗਿਆ ਨਾ, ਟੁੱਟ ਗਈ ਮੁੱਢੋਂ ਜੀ, ਠੀਕ ਹੈ। ਤੇ ਇਹਦੀ ਸਜ਼ਾ ਅਸੀਂ ਦੇਣ ਲੱਗੇ ਵੀ ਇੱਥੇ ਟੋਇਆ ਪੱਟ ਤੇ ਬਕੈਨ ਉਹ ਮੈਂ ਲਿਆ ਕੇ, ਆਹ ਵੇਖ, ਗੱਡੀ ਚੋਂ ਕੱਢ ਕੇ ਲਿਆਂਦੀ।
ਥੋੜਾ ਡੂੰਘਾ ਹੋਰ ਕੱਢ, ਡੂੰਘਾ ਕੱਢ।
ਇਹਨੂੰ ਕਿਹਾ ਵੀ ਲਾ ਵੀ। ਇਹ ਮੋਟਰ ਹੈਗੀ ਮੋਹਨ ਸਿੰਘ ਦੀ, ਬੂਲੇ ਵਾਲੇ ਪ੍ਰਧਾਨ ਸਾਹਿਬ। ਤੇ ਬਾਕੀ ਜਿਹਨੂੰ ਸਜ਼ਾ ਦੇਣ ਹੁੰਦੀ, ਫੋਟੋ ਨਹੀਂ ਵਿਖਾਂਦੇ ਤੁਹਾਨੂੰ, ਕਿਉਂਕਿ ਬਾਅਦ ਚ ਨਾ ਉਲਾਂਭਾ ਨਾ ਦੇਣ ਵੀ ਤੂੰ ਚੰਗਾ ਬੰਦਾ। ਤੇ ਬਾਕੀ ਇਹਦਾ ਜਿਹੜਾ ਵੀ ਆਗਾ ਨੁਕਸਾਨ ਕਰੇਗਾ, ਇਹਨੂੰ ਤੇ ਅਸੀਂ ਇੱਕ ਬੂਟੇ ਪਰ ਪਿਆ ਕਿਹਾ ਹੈ।
ਨਹੀਂ ਤੇ ਲਾਉਣੇ ਪੰਜ ਹੀ ਸੀ।
ਹਾਂ, ਉਹਨੂੰ ਪੰਜ ਤੇ ਜੁਰਮਾਨਾ ਰੱਖਿਆ ਹੋਇਆ, ਜਿਹੜਾ ਵੀ ਬੂਟਾ ਕੋਈ ਤੋੜੇਗਾ ਇੱਕ ਵੀ, ਉਹਨੂੰ ਪੰਜ ਬੂਟੇ ਲਾਣੇ ਪੈਣਗੇ। ਇੰਨੀ ਸਜ਼ਾ ਅਸੀਂ ਸਖਤੀ ਕਰਤੀ ਏ। ਤੇ ਸਰਕਾਰ ਵੀ ਸਾਡਾ ਸਾਥ ਦੇਵੇ, ਜਿਹੜੇ ਬੂਟਾ ਨੁਕਸਾਨ ਕਰਦਾ ਹੈ ਨਾ, ਉਹਨੂੰ ਥੋੜਾ ਘਣਾ ਮਾੜਾ ਮੋਟਾ ਕੁਛ ਇਹਦਾ ਜੁਰਮਾਨਾ ਰੱਖਿਆ ਜਾਵੇ ਇਹੋ ਜਿਹਾ।
ਵੈਸੇ ਠੀਕ ਹੈ ਨਾ?
ਵੀ ਇੱਕ ਬੂਟਾ ਤੋੜੇ ਤੇ ਉਹਨੂੰ ਹਲਾ ਵੀ ਪੰਜ ਬੂਟੇ ਲਾ। ਪਹਿਲਾਂ 10 ਬੂਟੇ ਚਾਹੀਦੇ ਜੇ ਸਰਕਾਰ ਚਾਹਵੇ ਤਾਂ। ਅਸੀਂ ਚਲੋ ਪੰਜ ਹੀ ਸਜ਼ਾ ਦੇ ਸਕਨੇ ਆਂ। ਡੂੰਘਾ ਡੂੰਘਾ ਕਰ ਟੋਇਆ ਹੋ ਰਹੀ ਹੈ।
ਪਾਣੀ ਪਾਉਣ ਵਾਸਤੇ।
ਨਹੀਂ, ਇੱਕ ਡੂੰਘਾ ਕਰ, ਬਾਅਦ ਚ ਪਾਣੀ ਬਣਾਵਾਂਗੇ। ਇਹ ਡੂੰਘਾ ਪੋਲਾ ਕਰ ਥਾ। ਹਾਂ, ਵੇਖਾ ਰੇਤਾ ਆ ਗਈ ਥੱਲੇ, ਹੁਣ ਰਲ ਜਾਏਗੀ ਵਿੱਚੇ। ਇਹ ਪੂਰੀ ਧੁੱਪ ਹੀ ਤਾਂ ਲਾਣਾ, ਚੰਗੀ ਤਰ੍ਹਾਂ ਤਸੱਲੀ ਕਰਾਣੀ ਤੇਰੀ। ਅਗਾਂਹ ਤੂੰ ਇਹ ਕੰਮ ਨਾ ਕਰੇਗਾ ਤੂੰ। ਨਾਲੇ ਬਾਈ ਖੁਸ਼ ਹੁੰਦਾ ਵੀ ਠੀਕ, ਮੈਨੂੰ ਸਜ਼ਾ ਬੜੀ ਵਧੀਆ ਮਿਲੀ ਹੈ। ਕਹਿੰਦਾ ਇਹੀ ਸਜ਼ਾ ਰੋਜ਼ ਰੋਜ਼ ਮਿਲੇ ਮੈਨੂੰ। ਹਾਂ, ਇੱਕ ਬੂਟਾ ਪੱਟਾਂ ਤੇ ਪੰਜ ਲਾਣੇ ਪੈਣ ਕਰਨ। ਵਾਹ ਜੀ ਵਾਹ। ਇੱਥੇ ਹੁੰਦੀ ਨਾ ਕਿਤੇ ਆਹ ਵਾਲੀ ਉਲੀ ਥੋੜੀ।
ਮਿੱਟੀ ਥੋੜੀ ਨਹੀਂ ਤਾਂ ਬਾਹਰ ਦੀ ਪਾ ਦੇ।
ਹਾਂ, ਇਹ ਰੇਤਾ ਆ ਵੈਸੇ, ਹਾਂ।
ਨਹੀਂ, ਬਾਹਰ ਕੱਢ ਦੀ।
ਹਾਂ, ਇਹ ਹੋਰ ਕੱਢ ਕੇ ਰੇਤਾ ਥੋੜਾ ਜਿਹਾ। ਤੇ ਮਿੱਟੀ ਉੱਥੋਂ ਲਿਆ ਥੋੜੀ ਪੱਟ ਕੇ, ਉਹ ਗਿੱਲੀ ਗਿੱਲੀ ਜਿੱਥੇ ਪਈ ਟਾਹਲੀ ਕੋਲੋਂ।
ਬੱਠਲ ਹੈਗਾ ਕੋਈ ਅੰਦਰ?
ਚਲੋ ਠੀਕ ਹੈ ਜੀ, ਤੁਸੀਂ ਆਹ ਧਿਆਨ ਰੱਖੋ, ਜਦੋਂ ਵੀ ਕੰਮ ਕਾਰ ਕਰਨਾ ਹੈ ਤੇ ਇਹ ਗਲਤੀ ਨਹੀਂ ਕਰਨੀ ਵੀ ਰੁੱਖ ਟੁੱਟ ਜਾਵੇ, ਰੁੱਖ ਨੁਕਸਾਨ ਹੋ ਜਾਏ। ਕਰੋ 4, 3 ਫੁੱਟ ਦਾ ਰੁੱਖ ਹੋ ਗਿਆ ਸੀ, ਬੜਾ ਸੰਘਣਾ ਸੀ, ਬਹੁਤ ਵਧੀਆ। ਚਲੋ ਠੀਕ ਹੈ ਜੀ, ਬੜੀ ਮਿਹਰਬਾਨੀ। ਠੀਕ ਹੈ ਜੀ।
ਬਸ ਬੜਾ ਹੈ ਨਾ।
ਤੁਹਾਡਾ ਆਪਦਾ ਖਾਸ ਡਾਕਟਰ ਬਾਬੂ ਰਾਮ ਸੰਧਾ ਗੋਲੂਕੇ, Sandha Babu Golu ke। ਨਹੀਂ, ਥੱਲੋਂ ਮਿੱਟੀ ਵਧੀਆ ਨਿਕਲ ਪਈ ਗੀ। ਰਹਿਣ ਦੇ, ਰਹਿਣ ਦੇ, ਆ ਜਾ। ਤੂੰ ਡੂੰਘੇ ਕੀਤੇ ਕਿ ਨਾ, ਥੱਲੇ ਮਿੱਟੀ ਕਿੱਡੀ ਨਿਕਲੀ ਵੇਖ।
ਬਸ।
ਓ।